ਸ਼ੀਮਕਾ ਸ਼ਹਿਰ ਦਾ ਰਾਜਾ ਰਤਨ ਕੁਮਾਰ ਬਾਗ ਵਿੱਚ ਟਹਿਲਦਾ ਫਿਰਦਾ ਹੈ। ਉੱਧਰੋਂ ਕੇਸੋ ਰਾਏ ਦਾ ਇੱਕ ਕੁਹਾਰ ਆਇਆ। ਆਓ ਅੱਗੇ ਸੁਣੀਏ। ਥੋੜ੍ਹੀ ਦੇਰ ਪਿੱਛੋਂ ਬਾਗ ਵਿੱਚ ਆਇਆ ਕੇਸ਼ੋ ਰਾਏ ਦਾ ਇੱਕ ਕਹਾਰ ਭਾਈ। ਲਿਆ ਪਾਸ ਬੁਲਾਏ ਸ਼ਤਾਬ ਉਹਨੂੰ, ਮੂੰਹੋਂ ਆਖਦਾ ਰਤਨ ਕੁਮਾਰ ਭਾਈ। ਲਿਆ ਪੁੱਛ ਪਲ ਵਿੱਚ ਹੀ ਹਾਲ ਸਾਰਾ, ਦੀਆ ਦੱਸ ਤਮਾਮ ਗਵਾਰ ਭਾਈ। ਆਦਿ ਅੰਤ ਤੋਂ ਲਾਏ ਬਿਆਨ ਕੀਤਾ, ਦੀਆ ਮੇਲ ਸਬੱਬ ਕਰਤਾਰ ਭਾਈ। ਡੇਰੇ ਵਿੱਚ ਗਿਆ ਹਾਲ ਦੱਸ ਕੇ ਤੇ, ਉਹ ਕਹਾਰ ਕਾਹਦਾ ਹੋਣਹਾਰ ਭਾਈ। ਘੋੜੇ ਚੜ੍ਹ ਰਾਜਾ ਗਿਆ ਸ਼ੀਮਕਾ ਨੂੰ, ਗੁੱਸਾ ਚਿੱਤ ਦੇ ਵਿੱਚ ਜੋ ਧਾਰ ਭਾਈ। ਵਕਤ ਸ਼ਾਮ ਦੇ ਬੈਠ ਕੇ ਤਖਤ ਉੱਤੇ, ਲਿਆ ਸੱਦ ਵਜ਼ੀਰ ਦਰਬਾਰ ਭਾਈ। ਅਹਿਲਕਾਰ ਦੀਵਾਨ ਤਮਾਮ ਸਾਰੇ, ਇਕੱਠੇ ਕੁੱਲ ਹੋਏ ਇੱਕੋ ਵਾਰ ਭਾਈ। ਹੁਕਮ ਦਿੱਤਾ ਸੀ ਰਤਨ ਕੁਮਾਰ ਰਾਜੇ, ਕਰੋ ਜੰਗ ਨੂੰ ਫੌਜ ਤਿਆਰ ਭਾਈ। ਲੁੱਟ ਰਾਜੇ ਸੁਲਤਾਨ ਦਾ ਭਾਤ ਲੈਣਾ, ਪਦਮਾਵਤੀ ਕਿਸ਼ੋਰ ਦੀ ਨਾਰ ਭਾਈ। ਬੜੀ ਨਾਰ ਨਿਹਾਲ ਦੇ ਪਦਮਣੀ ਜੋ, ਉਹਨੂੰ ਲੈ ਗਿਆ ਹੈ ਕੋਈ ਛਲ ਭਾਈ। ਫੌਜ ਗਈ ਸਾਰੀ ਰਾਣੀ ਲੱਭਣੇ ਨੂੰ, ਜਾਨੀ ਚੋਰ ਸੁਲਤਾਨ ਭੀ ਕੱਲ੍ਹ ਭਾਈ। ਭਾਤ ਪੂਰਨੇ ਕੋ ਅਜਮੇਰ ਚੱਲੇ, ਰਾਤੀਂ ਆਣ ਕੀਤੀ ਇੱਥੇ ਠੱਲ੍ਹ ਭਾਈ। ਸੁੰਨਾ ਪਿਆ ਡੇਰਾ ਨਹੀਂ ਮਰਦ ਕੋਈ, ਲਵੋ ਲੁੱਟ ਤੇ ਲਾਵੋ ਨਾ ਪਲ ਭਾਈ। ਰਾਣੀ ਮਹਿਕਦੇ ਛੋਟੀ ਨਿਹਾਲ ਦੇ ਤੋਂ, ਦਿਓ ਜਾਵਣੇ ਨਾ ਲਾਵੋ ਬਲ ਭਾਈ। ਚੱਲੋ ਦੇਰ ਦਾ ਮੂਲ ਨਾ ਕੰਮ ਕੋਈ, ਬੈਠੇ ਕਾਸ ਨੂੰ ਹੋਏ ਮਚਲ ਭਾਈ। ਉਸੀ ਵਕਤ ਵਜ਼ੀਰ ਕਿਸ਼ੋਰ ਚੰਦਾ, ਜਾ ਕੇ ਸੂਰਮਿਆਂ ਦੇ ਜੋੜੇ ਦਲ ਭਾਈ। ਉਸੀ ਵਕਤ ਚੜ੍ਹਾਈ ਨੂੰ ਕਰ ਦਿੱਤਾ, ਫਿਰਨ ਸੂਰਮੇ ਹੌਸਲਾ ਧਾਰ ਯਾਰਾ। ਲੈ ਕੇ ਤੀਰ ਕਮਾਨ ਜਵਾਨ ਬਹੁਤੇ, ਰਹੇ ਛਾਤੀਆਂ ਤੇ ਹੱਥ ਮਾਰ ਯਾਰਾ।
ਕਮਰ ਬੰਨ੍ਹ ਕੇ ਮੰਨ ਕੇ ਗੁਰਾਂ ਤਾਈਂ, ਹੱਥ ਵਿੱਚ ਲੀਨੀ ਤਲਵਾਰ ਯਾਰਾ। ਜੰਗੀ ਆਣ ਕੇ ਬਿਗਲ ਜਾਂ ਵੱਜ ਗਿਆ, ਚੱਲੀ ਹੋਏ ਕੇ ਫੌਜ ਤਿਆਰ ਯਾਰਾ। ਘਟਾ ਚੜ੍ਹੀ ਜਿਉਂ ਸਾਉਣ ਦੇ ਵਿੱਚ ਆ ਕੇ, ਚਮਕੇ ਬਿਜਲੀ ਵਾਂਗ ਕਟਾਰ ਯਾਰਾ। ਗਰਦ ਸੰਗ ਹੋਇਆ ਅੰਧ ਘੋਰ ਸਾਰੇ, ਢੋਲ ਵੱਜਦੇ ਸੀ ਮਾਰੋ ਮਾਰ ਯਾਰਾ। ਚਾਰੋਂ ਤਰਫ ਜਾ ਕੇ ਘੇਰਾ ਘੱਤ ਲੀਤਾ, ਰਹੇ ਸੂਰਮੇ ਸੀ ਲਲਕਾਰ ਯਾਰਾ। ਕੇਸ਼ੋ ਰਾਏ ਦੇ ਪਈ ਆਵਾਜ਼ ਕੰਨੀਂ, ਕਹੇ ਦਾਸ ਕਿਸ਼ੋਰ ਉਚਾਰ ਯਾਰਾ। ਉਸੀ ਵਕਤ ਕਹਾਰਾਂ ਨੂੰ ਸੱਦ ਕੇ ਤੇ ਕੇਸ਼ੋ ਰਾਏ ਜੋ ਹੁਕਮ ਸੁਣਾਵੰਦਾ ਸੀ। ਹੋਏ ਜਾਓ ਹੁਸ਼ਿਆਰ ਹਥਿਆਰ ਲਾ ਕੇ, ਵੈਰੀ ਆਏ ਕੇ ਜ਼ੋਰ ਜਣਾਵੰਦਾ ਜੀ। ਬਣੋ ਮਰਦ ਬੱਚੇ ਜਾ ਮੈਦਾਨ ਅੰਦਰ, ਕਰੋ ਲੂਣ ਨਾ ਮੇਰਾ ਹਰਾਮ ਦਾ ਜੀ। ਦੁੱਖਾਂ ਵਿੱਚ ਪੈਂਦੇ ਮੈਨੂੰ ਦੁੱਖ ਆ ਕੇ, ਮੁਖ ਮੋੜਿਆ ਹੈ ਸੀਆ ਰਾਮ ਦਾ ਜੀ। ਲਿਆ ਮਾਰ ਜੇ ਤੁਸਾਂ ਨੇ ਵੈਰੀਆਂ ਨੂੰ, ਏਕ ਤਖਤ ਮੈਂ ਦੇਵਾਂ ਇਨਾਮ ਦਾ ਜੀ। ਦੁਖੀ ਹੋਵਣਾ ਦੇਖ ਜੋ ਦੁੱਖ ਤਾਈਂ, ਇਹੋ ਕੰਮ ਹੈ ਬੱਚਾ ਗੁਲਾਮ ਦਾ ਜੀ। ਜਾਓ ਲੜੋ ਨਾ ਖੜੋ ਹੁਣ ਪਾਸ ਮੇਰੇ, ਕੰਮ ਸ਼ੁਰੂ ਕੀਜੋ ਕਤਲਾਮ ਦਾ ਜੀ। ਗਏ ਉੱਡ ਹਵਾਸ ਕਿਸ਼ੋਰ ਚੰਦਾ, ਚਿਹਰਾ ਮੂਲ ਨਾ ਦੇਖਿਆ ਜਾਵੰਦਾ ਜੀ। ਸਾਰ ਜੱਟ ਨੂੰ ਕੇਹੀ ਦੁਕਾਨ ਦੀ ਹੈ, ਅਕਲ ਵਿੱਚ ਪੂਰੀ ਕਿੱਥੇ ਨਾਰ ਦੇ ਜੀ। ਤੇਲੀ ਹੋਏ ਕੇ ਕਰੇ ਅਦਾਲਤਾਂ ਕੀ, ਨਿਰਖ ਸੋਨੇ ਦਾ ਨਹੀਂ ਕੁਮ੍ਹਾਰ ਦੇ ਜੀ। ਤੇਲੀ ਹੋਏ ਕੇ ਕਰੇ ਅਦਾਲਤਾਂ ਕੀ, ਨਿਰਖ ਸੋਨੇ ਦਾ ਨਹੀਂ ਕੁਮ੍ਹਾਰ ਦੇ ਜੀ। ਜਾਣੇ ਪੁੱਤ ਜਲਾਹੇ ਦਾ ਬਾਗ ਨੂੰ ਕੀ, ਨਹੀਂ ਸੱਚ ਹੈ ਜਾਤ ਗੁਟਾਰ ਦੇ ਜੀ। ਜੇਕਰ ਜੰਗ ਮੇਂ ਬਾਣੀਏ ਭੇਜ ਦੇਈਏ, ਨਾਲ ਭਾਗ ਦੇ ਬੇੜੀਆਂ ਤਾਰ ਦੇ ਜੀ। ਅਨਪੜ੍ਹੇ ਨੂੰ ਵੈਦ ਬਣਾ ਦੇਖੋ, ਦੁੱਖ ਤੋੜ ਕੀ ਦੇਊ ਬਿਮਾਰ ਦੇ ਜੀ। ਜਿਹਦਾ ਕਾਮ ਉਹ ਕਰੇ ਨਾ ਕਰੇ ਭਾਈ, ਦੂਜਾ ਕਰੇ ਨਸੀਬ ਜਾਂ ਹਾਰ ਦੇ ਜੀ। ਰਾਜਪੂਤ ਬਿਨਾ ਰਣ ਭੂਮਿਕਾ ਮੇਂ, ਕੰਮ ਦੇਣ ਨਾ ਪੁੱਤ ਕਹਾਰ ਦੇ ਜੀ। ਸੀਨੇ ਕੰਬਦੇ ਜਾਣ ਕਿਸ਼ੋਰ ਚੰਦਾ, ਮਿਆਨ ਦੇਖ ਦੂਰੋਂ ਤਲਵਾਰ ਦੇ ਜੀ।